ਹਾਂਜੀ ਸਰ ਅੱਜ ਹੀ ਪਲੱਸ 2 ਕਲਾਸ ਦੀ ਜਿਹੜੀ ਮੈਰਿਟ ਦਾ ਰਿਜ਼ਲਟ ਆਇਆ ਹੈਗਾ ਤੇ ਇਨਫੈਕਟ ਪੂਰੇ ਬਠਿੰਡੇ ਵਿੱਚੋਂ 30 ਮੈਰਿਟ ਪੋਜੀਸ਼ਨਾਂ ਆਈਆਂ ਨੇ ਜਿਦੇ ਵਿੱਚੋਂ ਕਿ 23 ਓਨਲੀ ਐਂਡ ਓਨਲੀ ਮੈਰਿਟੇਰੀਅਸ ਬਠਿੰਡਾ ਦੀਆਂ ਪੋਜੀਸ਼ਨਾਂ ਨੇ ਤੇ ਅਸੀਂ ਸਾਰੇ ਬਹੁਤ ਹੀ ਖੁਸ਼ ਆ ਕਿ ਸਾਡੇ ਸਕੂਲ ਦੇ 23 ਸਟੂਡੈਂਟ ਜਿਹੜੇ ਹੈਗੇ ਆ ਉਹ ਮੈਰਿਟ ਵਿੱਚ ਆਇਆ ਇਵਨ ਕੱਲ ਇਹ ਨਹੀਂ ਵੀ 23 ਸਟੂਡੈਂਟਸ ਮੈਰਿਟ ਵਿੱਚ ਆਏ ਨੇ ਇਹ ਹੈਗਾ ਵੀ ਸਾਡੇ ਸਕੂਲ ਵਿੱਚ ਇੱਕ ਸਟੂਡੈਂਟ ਜੀ ਨੇ 500 ਵਿੱਚੋਂ 499 ਨੰਬਰ ਲੈ ਕੇ 3rd ਪੋਜੀਸ਼ਨ ਪੂਰੇ ਪੰਜਾਬ ਵਿੱਚ ਮੈਰਿਟ ਵਿੱਚ ਹਾਸਲ ਕੀਤੀ ਤੇ ਅਸੀਂ ਸਾਰੇ ਬਹੁਤ ਖੁਸ਼ ਆ ਇਸ ਨਾਲ ਸਾਨੂੰ ਇਨਫੈਕਟ ਸਾਨੂੰ ਪ੍ਰੇਰਨਾ ਵੀ ਮਿਲਦੀ ਹੈਗੀ ਵੀ ਜਿਹੜੇ ਸਾਡੇ ਹੁਣ ਸਾਡਾ ਬੈਚ ਹੈਗਾ ਕਿ ਅਸੀਂ ਵੀ ਅੱਗੇ ਹੋਰ ਆਈਏ ਤੇ ਅਸੀਂ ਵੀ ਉਹਨਾਂ ਵਾਂਗੂ ਹੀ ਹੋਰ ਪੋਜੀਸ਼ਨਸ ਲੈ ਕੇ ਆਈਏ ਤੇ ਅਸੀਂ ਸਾਡੇ ਪ੍ਰਿੰਸੀਪਲ ਸਰ ਦਾ ਮਾਣ ਵਧਾਈਏ। ਫੈਸੇ ਵੀ ਅਸੀਂ ਬਹੁਤ ਬਹੁਤ ਹੀ ਜਿਆਦਾ ਮਾਣ ਮਹਿਸੂਸ ਕਰਦੇ ਹਾਂ। ਫੈਸੇ ਮੇਰੀ ਟੁਟਰੀ ਸਕੂਲ ਬਠਿੰਡਾ ਵਿੱਚ ਪੜ ਰਹੇ ਆ। ਬਹੁਤ ਬੱਚੇ ਜਿਹੜੇ ਹੈਗੇ ਪੇਪਰ ਦਿੰਦੇ ਨੇ ਪਰ ਉਹਨਾਂ ਦੇ ਕਲੀਅਰ ਨਹੀਂ ਹੁੰਦਾ। ਇੱਥੇ ਵੀ ਉਹੀ ਬੱਚੇ ਆਉਂਦੇ ਨੇ ਜਿਹੜੇ ਮੈਰਿਟ ਵਿੱਚ ਆਉਂਦੇ ਆ। ਤੇ ਅਸੀਂ ਬਹੁਤ ਹੀ ਮਾਣ ਮਹਿਸੂਸ ਕਰਦੇ ਵੀ ਅਸੀਂ ਇੱਥੇ ਸਕੂਲ 'ਚ ਆਏ। ਸਾਨੂੰ ਇੱਥੇ ਬਹੁਤ ਵਧੀਆ ਇੱਥੇ ਕੋਚਿੰਗ ਵੀ ਮਿਲ ਰਹੀ ਹੈਗੀ ਸਾਨੂੰ ਹੁਣੇ ਸਾਡੇ ਸਕੂਲ ਚ ਜੇ ਹੀ ਕੋਚਿੰਗ ਸਟਾਰਟ ਹੋਈ ਹੈਗੀ ਤੇ ਬੱਚੇ ਬਹੁਤ ਵਧੀਆ ਉਹਦੇ ਚ ਹਿੱਸਾ ਵੀ ਲੈ ਰਹੇ ਨੇ ਬਹੁਤ ਬੱਚੇ ਜੇ ਹੀ ਦੀ ਕੋਚਿੰਗ ਲੈ ਰਹੇ ਨੇ ਤੇ ਹੁਣੇ ਸਾਡੀ ਨੀਰਦੀ ਕੋਚਿੰਗ ਵੀ ਸ਼ੁਰੂ ਹੋ ਰਹੀ ਹੈਗੀ ਤੇ ਇਨਫੈਕਟ ਸਾਨੂੰ ਵੀ ਆਪਦੇ ਕੈਰੀਅਰ ਬਾਰੇ ਸੋਚਣ ਵਾਸਤੇ ਟੀਚਰਸ ਤੋਂ ਗਾਈਡੈਂਸ ਵੀ ਬਹੁਤ ਮਿਲਦੀ ਹੈਗੀ ਟੀਚਰ ਸਾਨੂੰ ਗਾਈਡ ਕਰਦੇ ਵੀ ਤੁਸੀਂ ਅੱਗੇ ਕੀ ਕੁਝ ਕਰ ਸਕਦੇ ਹੋ ਤੁਸੀਂ ਅੱਗੇ ਕਿਵੇਂ ਵੱਧ ਸਕਦੇ ਹੋ ਤੁਸੀਂ ਆਪਦੀ ਲਾਈਫ ਵਿੱਚ ਕਿਵੇਂ ਪ੍ਰੋਗਰੈਸ ਕਰ ਸਕਦੇ ਹੋ ਸਾਨੂੰ ਇੱਥੇ ਕਹਿ ਸਕਦੇ ਆ ਵੀ ਇੱਕ ਸਾਡੇ ਵਾਰਡਨ ਸਰ ਨੇ ਵਾਰਡਨ ਮੈਮ ਨੇ ਜੋ ਸਾਨੂੰ ਐਜ਼ ਅ ਪੇਰੈਂਟਸ 딜 ਸਾਨੂੰ ਇੱਥੇ ਕਹਿ ਸਕਦੇ ਵੀ ਕੋਈ ਵੀ ਕਮੀ ਮਹਿਸੂਸ ਨਹੀਂ ਹੁੰਦੀ ਕਿ ਕਦੇ ਵੀ ਅਸੀਂ ਇਹ ਚੀਜ਼ ਨਹੀਂ ਸੋਚਿਆ ਵੀ ਅਸੀਂ ਘਰ ਦੇ ਤੋਂ ਦੂਰ ਆ ਸਾਨੂੰ ਇਦਾਂ ਲੱਗ ਰਿਹਾ ਹੈ ਕਿ ਵੀ ਅਸੀਂ ਅਜੇ ਘਰ ਵਿੱਚ ਹੀ ਹੈਗੇ ਆ ਨਾਟ ਅਬਾਊਟ ਮੈਸੇਜ ਮੈਸੇਜ ਜੇ ਆਪਾਂ ਗੱਲ ਕਰੀਏ ਤਾਂ ਵਾਰਡ ਮੈਮ ਨੂੰ ਜੇ ਅਸੀਂ ਕਦੇ ਵੀ ਕੋਈ ਚੀਜ਼ ਹੁੰਦੀ ਹੈਗੇ ਅਸੀਂ ਵਾਰਡ ਮੈਮ ਨੂੰ ਦੱਸ ਦਿੰਨੇ ਹੈਗੇ ਤੇ ਵਾਰਡ ਮੈਮ ਉਹਦੇ ਹੀ ਉਹਨੂੰ ਸੌਲਟ ਆਊਟ ਕਰ ਦਿੰਦੇ ਨੇ ਕੋਈ ਹੋਰ ਪ੍ਰੋਬਲਮ ਫਸੀ ਉਹਨੂੰ ਵੀ ਸੌਲਟ ਆਊਟ ਕਰ ਦਿੰਦੇ ਹੈਗੇ ਸਾਨੂੰ ਹਰੇਕ ਤਰ੍ਹਾਂ ਦੀ ਪ੍ਰੋਵਾਈਡਰਸ ਹੁੰਦੇ ਹੈਗੇ ਸਰ ਮੇਰਾ ਨਾਮ ਰੁਬੀਨਾ ਹੈ ਮੈਂ ਮੈਰਿਟਰੀ ਸਕੂਲ ਬਠਿੰਡਾ ਵਿੱਚ ਪੜ ਰਹੀਆਂ ਸਾਨੂੰ ਬਹੁਤ ਹੀ ਮਾਣ ਮਹਿਸੂਸ ਹੋ ਰਿਹਾ ਹੈ ਕਿ ਅੱਜ ਪਲੱਸ ਟੂ ਦਾ ਰਿਜ਼ਲਟ ਆਇਆ ਹੈ ਅਸੀਂ ਬਹੁਤ ਹੀ ਖੁਸ਼ ਹਾਂ ਕਿ ਸਾਡੇ ਸਕੂਲ ਦੇ ਬਹੁਤ ਸਾਰੇ ਬੱਚਿਆਂ ਨੇ ਬਹੁਤ ਹੀ ਵਿਸ਼ੇਸ਼ ਪ੍ਰਾਪਤੀਆਂ ਪ੍ਰਾਪਤ ਕੀਤੀਆਂ ਹਨ ਜਿਵੇਂ ਕਿ ਪਤਾ ਹੀ ਹੈ ਕਿ ਬਠਿੰਡੇ ਵਿੱਚੋਂ 30 ਮੈਰਿਟਾਂ કુલ 30 ਮੈਰਿਟਾਂ ਆਈਆਂ ਹਨ 29 ਮੈਰਿਟਾਂ ਵਿੱਚੋਂ કુલ 23 ਮੈਰਿਟਾਂ ਮੈਟਰ ਸਕੂਲ ਬਠਿੰਡਾ ਦੀਆਂ ਹਨ ਜੋ ਕਿ ਸਾਡੇ ਲਈ ਬਹੁਤ ਹੀ ਮਾਣ ਮਹਿਸੂਸ ਕਰਨ ਵਾਲੀ ਗੱਲ ਹੈ ਤੇ ਇਹਦੇ ਵਿੱਚੋਂ ਇਹ ਬਹੁਤ ਹੀ ਮਾਣ ਮਹਿਸੂਸ ਹੋਣ ਵਾਲੀ ਗੱਲ ਹੈ ਕਿ ਜਿਹੜੇ ਕਿ ਪੰਜਾਬ ਵਿੱਚੋਂ 3rd ਰੈਂਕ ਸਾਡੇ ਸਕੂਲ ਦੇ ਇੱਕ ਵਿਦਿਆਰਥੀ ਨੇ ਹਾਸਲ ਕੀਤਾ ਹੈ ਜਿਸ ਨੇ ਕਿ ਪੂਰੇ ਆਸੋ ਵਿੱਚੋਂ ਸਟਾਰ ਸਨੜੀ ਨੇਵੇਂ ਅੰਕ ਪ੍ਰਾਪਤ ਕਰਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਹੈ ਅਸੀਂ ਬਹੁਤ ਹੀ ਖੁਸ਼ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦਾ ਮਾਨ ਵਧਾਇਆ ਤੇ ਇਹਦੇ ਤੋਂ ਸਾਨੂੰ ਵੀ ਹੋਰ ਪ੍ਰੇਰਣਾ ਮਿਲਦੀ ਹੈ ਕਿ ਅਸੀਂ ਵੀ ਅਗਲੇ ਸਾਲ ਇਸ ਤੋਂ ਵੱਧ ਮੈਰਿਟਾਂ ਲੈ ਕੇ ਆਈਏ ਸਾਡੇ ਸਕੂਲ ਦੇ ਪ੍ਰਿੰਸੀਪਲ ਸਰ ਸਾਰੇ ਅਧਿਆਪਕ ਸਭਾਨਾ ਅਤੇ ਬੋਰਡਰਨ ਸਰ ਸਾਰੇ ਸਕੂਲ ਸਟਾਫ ਨੇ ਬਹੁਤ ਹੀ ਮਿਹਨਤ ਕੀਤੀ ਅਤੇ ਵਿਦਿਆਰਥੀਆਂ ਨੇ ਵੀ ਉਹਦਾ ਪੂਰਾ ਪੂਰਾ ਲਾਭ ਉਠਾ ਕੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ ਅਸੀਂ ਬਹੁਤ ਹੀ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਦਾ ਨਾਮ ਰੋਸ਼ਨ ਕੀਤਾ డాక్టర్ ਗੁਰਦੀਪ ਸਿੰਘ ਸਿੱਧੂ ਪ੍ਰਿੰਸੀਪਲ ਮੈਰਿਟਰੀ ਸਕੂਲ ਬਠਿੰਡਾ ਅੱਜ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਹੈ ਕਿ ਸਾਡਾ ਇੱਕ ਬੱਚਾ ਮੈਡੀਕਲ ਦਾ ਪਲੱਸ 2 ਮੈਡੀਕਲ ਦਾ ਅਸ਼ਵਨੀ ਜੋ ਪੰਜਾਬ ਭਰ ਦੇ ਵਿੱਚੋਂ 500 ਦੇ ਵਿੱਚੋਂ 499 ਨੰਬਰ ਲੈ ਕੇ ਤੀਜੇ ਸਥਾਨ ਤੇ ਰਿਹਾ ਹੈ ਮੈਂ ਦੱਸਣਾ ਚਾਹੁੰਦਾ ਹੈ ਕਿ ਬਠਿੰਡੇ ਜ਼ਿਲ੍ਹੇ ਦੇ ਅੰਕਲ 30 ਮੈਰਿਟ ਪੋਜੀਸ਼ਨ ਆਈਆਂ ਜਿਦੇ ਵਿੱਚੋਂ ਮੈਰਿਟਰੀ ਸਕੂਲ ਬਠਿੰਡਾ ਦੇ ਇਸੇ 23 ਮੈਰਿਟ ਪੋਜੀਸ਼ਨ ਆਈਆਂ ਠੀਕ ਹੈ ਕਿਵੇਂ ਦੇਖਦੇ ਹੋ ਐਜੂਕੇਸ਼ਨ ਸਿਸਟਮ ਦੇ ਵਿੱਚ ਕਿੰਨਾ ਸੁਧਾਰ ਹੋਇਆ ਹੈ ਬਹੁਤ ਸੁਧਾਰ ਆਇਆ ਹੈ ਐਜੂਕੇਸ਼ਨ ਸਿਸਟਮ ਦੇ ਅੱਛਾ ਦੀ ਆ ਸਰਕਾਰ এডਿਕੇਸ਼ਨ ਦੀ ਬਿਹਤਰੀ ਲਈ ਪੂਰਾ ਜੋਰ ਲਾ ਰਹੀ ਹੈ ਮੈਰੀਟਰੀ ਸਕੂਲਾਂ ਨੂੰ ਵੀ ਅਪਲਿਫਟ ਕਰ ਰਹੀ ਹੈ ਇਸ ਤਰ੍ਹਾਂ ਸਕੂਲ ਆਫ ਫੈਮਿਨੈਂਟਸ ਬਣਾਏ ਗਏ ਹੈ ਮੈਂ ਦੱਸਣਾ ਚਾਹੁੰਦਾ ਕਿ ਟੋਟਲ ਜਿਹੜੀਆਂ 302 ਮੈਰਿਟ ਪੋਜੀਸ਼ਨ ਆਈਆਂ ਉਹਦੇ ਵਿੱਚੋਂ 86 ਜਿਹੜੀਆਂ ਮੈਰਿਟ ਪੋਜੀਸ਼ਨ ਹੈ ਉਹ ਸਾਡੇ ਮੈਰੀਟਰੀ ਸਕੂਲਾਂ ਦੀਆਂ ਦੱਸਾਂ ਦੀਆਂ ਠੀਕ ਹੈ ਮਾਪਿਆਂ ਨੂੰ ਕੀ ਅਪੀਲ ਕਰਨੀ ਚਾਹੁੰਗੇ ਜਿਸ ਤਰ੍ਹਾਂ ਅਪਾਰਡਮਿਸ਼ਨ ਨੂੰ ਲੈ ਕੇ ਜਾਂ ਹੋਰ ਹੈ ਮੈਰੀਟਰੀ ਸਕੂਲ ਦੇ ਵਿੱਚ ਕੀ ਕਹਿਣਾ ਚਾਹੁੰਦੇ ਮਾਪਿਆਂ ਨੂੰ ਚਾਹੀਦਾ ਕਿ ਕੋਈ ਜਿਹੜਾ ਕੋਈ ਅਮੀਰ ਗਰੀਬ ਨਹੀਂ ਹੁੰਦਾ ਜਿੱਕਰ ਬੱਚੇ ਨੂੰ ਅੱਛਾ ਮਾਹੌਲ ਮਿਲੇ ਕੋਈ ਵੀ ਬੱਚਾ ਹੈਗਾ ਉਹ ਬੜਾ ਕਾਮਯਾਬ ਹੋ ਸਕਦਾ ਹੈ। ਇਹ ਜਿਹੜੇ ਮੈਰਿਟਰੀ ਸਕੂਲ ਹੈ ਇਹਨਾਂ ਵਿੱਚ ਜ਼ਿਆਦਾਤਰ ਬੱਚੇ ਗਵਰਨਮੈਂਟ ਸਕੂਲਾਂ ਤੋਂ ਪੜ੍ਹਦੇ ਆ ਗਰੀਬ ਮਾਪਿਆਂ ਦੇ ਬੱਚੇ ਆ ਤਾਂ ਆਹ ਰਿਜ਼ਲਟ ਹੀ ਦੱਸਦਾ ਕਿ 300 ਦੇ ਵਿੱਚੋਂ ਲਗਭਗ 86 ਪੋਜੀਸ਼ਨਾਂ ਮੈਰਿਟ ਪੋਜੀਸ਼ਨਾਂ ਆ ਜਿਹੜੀਆਂ ਮੈਰਿਟਰੀ ਸਕੂਲਾਂ ਦੇ ਬੱਚਿਆਂ ਨੇ। ਕਿਸ ਤਰ੍ਹਾਂ ਦੀ ਐਜੂਕੇਸ਼ਨ ਦਾ ਤੋਂ ਡਵੈਲਪਰ ਪ੍ਰਬੰਧ ਕੀਤਾ ਜਾਂਦਾ ਸਟਾਫ ਦੀ ਜੇਕਰ ਗੱਲ ਕੀਤੀ ਜਾਵੇ। ਸਾਡੇ ਕੋਲ ਜਿਹੜਾ ਹੈਗਾ ਸਟਾਫ ਹੈ ਇਹਦੇ ਵਿੱਚ ਲਗਭਗ ਬਹੁਤ ਸਾਰੇ ਲੈਕਚਰਰ ਜਿਹੜੇ ਹੈਗੇ ਯੂਜੀਸੀ ਕਲੀਅਰ ਹੈ ਪੀਐਚਡੀ ਨੇ ਉਹ ਬੜੀ ਮਿਹਨਤ ਨਾਲ ਜਿਹੜਾ ਹੈਗਾ ਬੱਚਿਆਂ ਨੂੰ ਪੜ੍ਹਾਉਂ